ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ A T C News. ਰਾਸ਼ਟਰੀ ਖਿਡਾਰਨਾਂ ਇੰਦਰਜੋਤ ਕੌਰ ਅਤੇ ਲਵਜੋਤ ਕੌਰ ਨੂੰ ਖੇਡਾਂ ਦੇ ਖੇਤਰ ਵਿੱਚ ਮੱਲਾਂ ਮਾਰਨ ਤੇ ਰੋਟਰੀ ਕਲੱਬ ਬੰਗਾ ਗਰੀਨ ਵੱਲੋਂ ਕਲੱਬ ਦੇ ਪ੍ਰਧਾਨ ਦਿਲਬਾਗ ਸਿੰਘ ਬਾਗੀ ਦੀ ਅਗਵਾਈ ਹੇਠ ਸਿੱਖ ਨੈਸ਼ਨਲ ਕਾਲਜ ਬੰਗਾ ਦੇ ਖੇਡ ਦੇ ਮੈਦਾਨ ਵਿੱਚ, ਜਿੱਥੇ ਖਿਡਾਰਨਾਂ ਹਰ ਰੋਜ਼ ਪੁੱਜ ਕੇ ਅਭਿਆਸ ਕਰਦੀਆਂ ਹਨ, ਮੌਕੇ ਤੇ ਜਾ ਕੇ ਨਗਦ ਰਾਸ਼ੀ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਦਿਲਬਾਗ ਸਿੰਘ ਬਾਗੀ ਨੇ ਕਿਹਾ ਕਿ ਕਿਸੇ ਵੀ ਖੇਤਰ ਵਿੱਚ ਮੱਲਾਂ ਮਾਰਨ ਵਾਲੇ ਬੱਚੇ ਘਰੇਲੂ ਤੰਗੀਆਂ ਕਾਰਨ ਆਪਣੇ ਟੀਚੇ ਤੋਂ ਪਛੜ ਨਾ ਜਾਣ, ਇਸ ਲਈ ਸਾਡੇ ਕਲੱਬ ਵੱਲੋਂ ਹਰ ਤਰ੍ਹਾਂ ਦੀ ਮਦਦ ਕੀਤੀ ਜਾਂਦੀ ਹੈ। ਇਸ ਮੌਕੇ ਡਾਕਟਰ ਪਰਮਜੀਤ ਸਿੰਘ ਨੇ ਕਲੱਬ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ। ਕੋਚ ਮਲਕੀਤ ਸਿੰਘ ਗੋਸਲ ਨੇ ਜਿੱਥੇ ਕਲੱਬ ਦੇ ਅਹੁਦੇਦਾਰਾਂ ਦਾ ਧੰਨਵਾਦ ਕੀਤਾ, ਉੱਥੇ ਸਰਕਾਰਾਂ ਨੂੰ ਵੀ ਅਪੀਲ ਕੀਤੀ ਕਿ ਉਹ ਖਿਡਾਰੀਆਂ ਦੀ ਬਾਂਹ ਫੜਨ ਤੇ ਵਧੀਆ ਟਰੈਕ ਮੁਹੱਈਆ ਕਰਵਾਉਣ।
ਪਹਿਲਾਂ ਤਾਂ A T C news channel ਦੇ ਸਾਰੇ ਸਰੋਤਿਆਂ ਨੂੰ, ਮਾਹੀ ਸਾਹਿਬ, ਤੁਹਾਨੂੰ ਬਹੁਤ ਬਹੁਤ ਸਤਿ ਸ੍ਰੀ ਅਕਾਲ। ਅੱਜ ਪੂਰਾ ਸੰਸਾਰ ਜਿਹੜਾ ਆ ਯੋਗਾ ਦਿਵਸ ਮਨਾ ਰਿਹਾ ਤੇ ਅੱਜ ਬੰਗਿਆਂ ਦੀ ਇਤਿਹਾਸਕ ਧਰਤੀ ਤੇ ਵੀ ਯੋਗਾ ਦਿਵਸ ਸਵੇਰ ਤੋਂ ਮਨਾਇਆ ਜਾ ਰਿਹਾ। ਅੱਜ ਐਸ ਐਨ ਕਾਲਜ ਦੀ ਗਰਾਊਂਡ ਦੇ ਵਿੱਚ ਮੈਡਮ ਕੋਚ ਸਾਹਿਬ ਜਿਹੜੇ ਯੋਗ ਦੇ ਸਾਡੇ, ਉਹਨਾਂ ਨੇ ਵੀ ਬੱਚਿਆਂ ਨੂੰ ਕਾਫੀ ਟ੍ਰੇਨਿੰਗ ਦਿੱਤੀ ਆ। ਰੋਟਰੀ ਕਲੱਬ ਬੰਗਾ ਗਰੀਨ ਇਹਨਾਂ ਸੇਵਾਵਾਂ ਦਾ, ਜਿਹੜੀਆਂ ਸਿਹਤ ਸ- ਦੇ ਸੁਧਾਰ ਦੇ ਵਿੱਚ, ਤੰਦਰੁਸਤੀ ਦੇ ਲਈ ਕੋਈ ਵੀ ਜਿਹੜੇ ਯਤਨ ਹੋ ਰਹੇ ਆ, ਉਹਦਾ ਸਤਿਕਾਰ ਕਰਦਾ। ਅੱਜ ਰੋਟਰੀ ਕਲੱਬ ਬੰਗਾ ਗਰੀਨ ਵੱਲੋਂ ਅਸੀਂ ਇੱਥੇ ਜੋ ਕਾਲਜ ਦੇ ਵਿੱਚ ਇਹ ਵਿਦਿਆਰਥਣਾਂ ਜਿਹੜੀਆਂ ਖਿਡਾਰਨਾਂ ਇਹ ਐਥਲੈਟਿਕ ਦੀ ਗੇਮ ਦੇ ਵਿੱਚ ਪਾਰਟੀਸਪੇਟ ਕਰ ਰਹੀਆਂ, ਅੱਜ ਉਹਨਾਂ ਨੂੰ ਅਸੀਂ ਐਪਰੀਸ਼ੀਏਟ ਕਰਨ ਦੇ ਲਈ, ਉਹਨਾਂ ਦਾ ਸਨਮਾਨ ਕਰਨ ਦੇ ਲਈ ਰੋਟਰੀ ਕਲੱਬ ਬੰਗਾ ਗਰੀਨ ਦੀ ਸਮੁੱਚੀ ਟੀਮ ਪਹੁੰਚੀ ਆ। ਇਹ ਦੋ ਬੱਚੀਆਂ ਇੰਦਰਜੋਤ ਕੌਰ ਝੰਡੇਰ ਖੁਰਦ ਤੇ ਲਵਜੋਤ ਕੌਰ ਕਾਹਮਾ, ਜਿਹੜੀਆਂ ਦੋਨੇ ਹੀ ਨੈਸ਼ਨਲ ਲੈਵਲ ਤੇ ਖੇਡ ਕੇ ਆਈਆਂ। ਇਹਨਾਂ ਦੀਆਂ ਪੋਜੀਸ਼ਨ ਜਿਹੜੀਆਂ ਨਾਮਵਰ ਥਰਡ, ਸੈਕੰਡ ਪੋਜੀਸ਼ਨਸ ਆਈਆਂ ਤੇ ਮੋਰ ਓਵਰ ਖੇਲੋ ਇੰਡੀਆ ਦੇ ਵਿੱਚ ਵੀ ਦੋਨਾਂ ਬੱਚਿਆਂ ਨੇ ਕੰਪੀਟੀਸ਼ਨ ਕੀਤਾ। ਹੁਣ ਇਹ ਕੁੜੀ ਛੱਤੀਸਗੜ੍ਹ ਵਿੱਚ ਇੰਦਰ ਆਪਣੇ ਲਵਜੋਤ ਕੌਰ ਕਾਹਮਾ ਜਿਹੜੀ ਆ, ਉੱਥੇ ਜਾ ਕੇ ਆਈ ਆ। ਉੱਥੇ ਵੀ ਇਹਦੀ ਪਰਫਾਰਮੈਂਸ ਬੜੀ ਸ਼ਾਨਦਾਰ ਰਹੀ ਆ। ਤੇ ਸਾਡਾ ਤਾਂ ਮਕਸਦ ਇੱਕੋ ਹੀ ਆ ਵੀ ਜਿਹੜੇ ਬੱਚੇ ਕੁਛ ਆਪਣੇ ਲਈ, ਆਪਣੇ ਇਲਾਕੇ ਦੇ ਲਈ ਕਰ ਰਹੇ ਆ, ਉਹਨਾਂ ਨੂੰ ਜਿਹੜਾ ਆ ਵੀ ਉਹਨਾਂ ਦਾ ਮਤਲਬ ਉਹਨਾਂ ਨੂੰ ਸ਼ਾਬਾਸ਼ ਦੇਣੀ, ਉਹਨਾਂ ਦੀ ਪਿੱਠ ਤੇ ਹੱਥ ਰੱਖਣਾ ਤਾਂ ਕਿ ਉਹਨਾਂ ਦਾ ਹੌਸਲਾ ਬੁਲੰਦ ਕਰਨਾ। ਔਰ ਜਿੰਨੀ ਕੁ ਅਸੀਂ ਰਕਮ ਇਹਨਾਂ ਨੂੰ ਦੇ ਰਹੇ ਆ, ਇਹ ਦਸ ਹਜ਼ਾਰ ਤੋਂ ਉੱਤੇ ਆ, ਲੇਕਿਨ ਇਹਦੇ ਨਾਲ ਜੋ ਇਹਨਾਂ ਦੀ ਡਾਈਟ ਦੀ ਕੋਸਟ ਆ ਜਾਂ ਜੋ ਇਹਨਾਂ ਦੇ ਟਰੈਵਲ ਐਕਸਪੈਂਸਸ ਆ, ਉਹ ਵੀ ਪੂਰੇ ਨਹੀਂ ਹੁੰਦੇ। ਲੇਕਿਨ ਇੱਕ ਬਤੌਰ ਸਮਾਜ ਸੇਵੀ ਸੰਸਥਾ ਹੋਣ ਦੇ ਨਾਤੇ ਸਾਡਾ ਇੱਕ ਫਰਜ਼ ਬਣਦਾ ਵੀ ਅਸੀਂ ਇਸ ਕੜੀ ਦੇ ਵਿੱਚ ਜਿਹੜਾ ਬੱਚਾ ਕੁਛ ਨਿਵੇਕਲਾ ਕਰਨਾ ਚਾਹੁੰਦਾ, ਜਿਹਦੇ ਨਾਲ ਸਾਡੇ ਜ਼ਿਲ੍ਹੇ ਦਾ ਨਾਮ ਉੱਚਾ ਹੋਵੇ ਅਤੇ ਦੂਜੇ ਦਾ ਮਤਲਬ ਇਹ ਆ ਵੀ ਇਹਨਾਂ ਦਾ ਆਪਣਾ ਪਰਿਵਾਰ ਦਾ ਨਾਮ ਹੋਵੇ, ਇਲਾਕੇ ਦਾ ਨਾਮ ਉੱਚਾ ਹੋਵੇ, ਉਹਦੇ ਵਿੱਚ ਅਸੀਂ ਜਿਹੜਾ ਆ ਸਹਿਯੋਗੀ ਬਣਨਾ ਚਾਹੁੰਦੇ ਹਾਂ, ਕਿਉਂਕਿ ਅੱਜ ਬੜੀ ਨਸ਼ਿਆਂ ਦੀ ਹਨੇਰੀ ਚੱਲ ਰਹੀ ਆ। ਛੱਬੀ ਜੂਨ ਨੂੰ ਅਸੀਂ ਨਸ਼ਾ ਵਿਰੋਧੀ ਦਿਵਸ ਜਿਹੜਾ ਮਨਾ ਰਹੇ ਹਾਂ ਬੰਗਿਆਂ ਦੀ ਧਰਤੀ 'ਤੇ, ਜਿੱਥੇ ਸਮੁੱਚਾ ਜਿਹੜਾ ਮਤਲਬ ਹਿੰਦੁਸਤਾਨ ਮਨਾ ਰਿਹਾ। ਅਤੇ ਜਿਹੜੇ ਇਹ ਬੱਚੇ ਆ, ਜਿਹੜੇ ਨਵੀਂ ਪਹਿਲ ਕਦਮੀ ਕਰ ਰਹੇ ਆ, ਸਵੇਰੇ ਸ਼ਾਮ ਗਰਾਊਂਡ ਦੇ ਵਿੱਚ ਪ੍ਰੈਕਟਿਸ ਕਰ ਰਹੇ ਆ, ਅਤੇ ਉਹਨਾਂ ਬੱਚਿਆਂ ਨੂੰ ਵੀ ਇਹ ਸੁਨੇਹਾ ਇਹਨਾਂ ਦੇ ਥਰੂ ਅਤੇ ਸਾਡੇ ਥਰੂ, ਤੁਹਾਡੇ ਚੈਨਲ ਦੇ ਥਰੂ ਵੀ ਅਸੀਂ ਦੇਣਾ ਚਾਹੁੰਦੇ ਹਾਂ ਵੀ ਉਹ ਵੀ ਬੱਚੇ ਜਿਹੜੇ ਆ ਆਪਣਾ ਆਲਸਪਨ ਛੱਡ ਕੇ, ਜੇ ਕਿਤੇ ਕੋਈ ਮਾੜੀ ਸੰਗਤ ਦੇ ਵਿੱਚ ਉਹਨੀ ਪੈਰ ਧਰਿਆ, ਉਹਨੂੰ ਛੱਡ ਕੇ ਇਹੋ ਜਿਹੇ ਖੂਬਸੂਰਤ ਗਰਾਊਂਡ ਆ ਜਿਹਨੂੰ ਦੇਖ ਕੇ ਲੱਗਦਾ ਵੀ ਬੜਾ ਉੱਦਾਂ ਹੀ ਮਨ ਜਿਹੜਾ ਬੜਾ ਖੁਸ਼ ਹੁੰਦਾ, ਅਤੇ ਉਹ ਗਰਾਊਂਡ ਦੇ ਵਿੱਚ ਆਉਣ। ਅਤੇ ਕੋਚ ਸਾਹਿਬ ਸਾਡੇ ਮਤਲਬ ਇਹ ਆ ਵੀ ਸਪੈਸ਼ਲ ਜਿਹੜੇ ਪੰਜਾਬ ਸਰਕਾਰ ਨੂੰ ਰੱਖੇ ਆ, ਭੁੱਲਰ ਸਾਹਿਬ ਆਪਣੀਆਂ ਸੇਵਾਵਾਂ ਨਿਭਾ ਰਹੇ ਆ, ਇਹਨਾਂ ਦਾ ਮਤਲਬ ਇਹ ਆ ਵੀ ਉਹ ਫਾਇਦਾ ਲੈਣ ਅਤੇ ਆਪਣੀ ਵਧੀਆ ਸਰੀਰ ਬਣਾਉਣ। ਜੇ ਤੰਦਰੁਸਤ ਸਰੀਰ ਹੋਏਗਾ ਤਾਂ ਤੰਦਰੁਸਤ ਸਮਾਜ ਸਿਰਜਿਆ ਜਾਊਗਾ, ਤਾਂ ਹੀ ਸਾਡਾ ਦੇਸ਼ ਜਿਹੜਾ ਤਰੱਕੀ ਕਰੂਗਾ। ਜਿਹੜੀਆਂ ਸਾਡੇ ਨਾਲ ਅਲਾਮਤਾਂ ਚਿੰਬੜੀਆਂ ਆ, ਉਹ ਅਲਾਮਤਾਂ ਜਿਹੜੀਆਂ ਦਾ ਪਰਛਾਵਾਂ ਉਹ ਆਪਣੇ ਆਪ ਦੂਰ ਹੋਏਗਾ। ਰੋਟਰੀ ਕਲੱਬ ਬੰਗਾ ਇਹ ਆਪਣੀ ਗਰੀਨ, ਰੋਟਰੀ ਕਲੱਬ ਬੰਗਾ ਗਰੀਨ ਇਹ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਦਾ ਵੀ ਅੱਜ ਇਸ ਪ੍ਰੋਜੈਕਟ ਦੇ ਵਿੱਚ ਸ਼ਾਮਲ ਹੋਣ ਲਈ ਸਾਡੇ ਰਣਵੀਰ ਸਿੰਘ ਰਾਣਾ ਜੀ, ਇੱਧਰ ਡਾਕਟਰ ਪਰਮਜੀਤ ਸਿੰਘ ਜੀ ਕੈਂਥ ਜੀ ਅਤੇ ਸਰ ਜੀ ਇਹ ਉਹਦੇ ਨਾਲ ਬਲਵਿੰਦਰ ਸਿੰਘ ਪਾਂਧੀ, ਮਾਸਟਰ ਅਸ਼ੋਕ ਕੁਮਾਰ ਸਾਡੇ ਸੈਕਟਰੀ ਆ ਜਿਹੜੇ ਕਲੱਬ ਦੇ, ਜੀਵਨ ਦਾਸ ਕੌਸ਼ਲ ਜੀ, ਸਾਡੀ ਜਿਹੜੀ ਭਰਵੇਂ ਮੈਂਬਰਾਂ ਦੀ ਹਾਜ਼ਰੀ ਅੱਜ ਜਿਹੜੀ ਆ ਇਹਨਾਂ ਬੱਚਿਆਂ ਨੂੰ ਸਨਮਾਨ ਕਰਨ ਲਈ ਇੱਥੇ ਪਹੁੰਚੀ ਹੈ।
ਸਰਕਾਰ ਵੱਲੋਂ ਵੀ ਕੋਈ ਅਪੀਲ ਕਰਦੇ ਇਹਨਾਂ ਦੇ ਬੱਚਿਆਂ ਨੂੰ ਮਦਦ ਲਈ?
ਨਹੀਂ, ਦੇਖੋ ਜੀ, ਸਰਕਾਰ ਨੂੰ ਤਾਂ ਅਸੀਂ ਪੁਰਜੋਰ ਅਪੀਲ ਕਰਦੇ ਹਾਂ, ਕਿਉਂਕਿ ਇਹ ਤਾਂ ਸਾਡੇ ਹਲਕੇ 'ਚ ਯਤਨ ਆ। ਸਰਕਾਰਾਂ ਜੇ ਖੇਡਾਂ ਨੂੰ ਪ੍ਰਮੋਟ ਕਰਨ ਲਈ ਜਿਸ ਤਰ੍ਹਾਂ ਮਤਲਬ ਇਹ ਆ ਵੀ ਹੁਣ ਪਿਛਲੇ ਪੰਜਾਂ ਚੌਂ ਮਹੀਨਿਆਂ ਤੋਂ ਲੱਗ ਰਿਹਾ ਵੀ ਸਰਕਾਰਾਂ ਦੀ ਦਿਲਚਸਪੀ ਵਧੀ ਆ। ਮੈਂ ਕੋਈ ਉਹਨਾਂ ਨੂੰ ਕ੍ਰਿਟੀਸਾਈਜ਼ ਨਹੀਂ ਕਰਦਾ, ਲੇਕਿਨ ਲਿਖਸ ਲੈਵਲ 'ਤੇ ਜਾਣਾ ਚਾਹੀਦਾ। ਜਿਸ ਤਰ੍ਹਾਂ ਲੱਗਦਾ ਵੀ ਜਦੋਂ ਬੱਚੇ ਸਾਡੇ ਬਾਹਰ ਘੁੰਮਣ ਜਾਂਦੇ ਆ, ਉੱਥੇ ਟਰੈਕ ਜਿਹੜੇ ਆ ਸਿੰਥੈਟਿਕ ਟਰੈਕ ਆ, ਅਤੇ ਉੱਥੇ ਦੀ ਜਿਹੜੀ ਸੁੱਖ ਸਹੂਲਤਾਂ ਉਹ ਅਜੇ ਸਾਡੇ ਖਿਡਾਰੀਆਂ ਨੂੰ ਨਹੀਂ ਮਿਲ ਰਹੀਆਂ, ਉਹਨਾਂ ਨੂੰ ਪ੍ਰੋਪਰ ਡਾਈਟ ਨਹੀਂ ਮਿਲ ਰਹੀ। ਕਈ ਵਾਰੀ ਤਾਂ ਇਹ ਆ ਵੀ ਮਾਂ ਬਾਪ ਜਿਹੜੇ ਸਮਰੱਥ ਹੋ ਜਾਂਦੇ ਆ ਵੀ ਅਸੀਂ ਤੈਨੂੰ ਪ੍ਰੋਪਰ ਇੰਨੀ ਡਾਈਟ ਨਹੀਂ ਦੇ ਸਕਦੇ। ਨਾਣਾ ਜਿਹੜਾ ਬੰਦਾ ਸਵੇਰ ਤੋਂ ਸ਼ਾਮ ਤੱਕ ਮਤਲਬ ਵਰਕ ਕਰਦਾ, ਉਹਨੂੰ ਘੱਟੋ ਘੱਟ ਦੋ ਚਾਰ ਸੌ ਰੁਪਏ ਦੀ ਡੇਲੀ ਖੁਰਾਕ ਚਾਹੀਦੀ ਆ। ਲੇਕਿਨ ਜੇ ਸਰਕਾਰਾਂ ਇਹੋ ਜਿਹੇ ਬੱਚਿਆਂ ਦੀ ਬਾਂਹ ਫੜਨ ਅਤੇ ਮੈਂ ਸਮਝਦਾ ਵੀ ਓਲੰਪਿਕ ਦੇ ਵਿੱਚ ਸਾਡੇ ਮਤਲਬ ਦੇਸ਼ ਦੇ ਬੱਚਿਆਂ ਦੀ, ਪੰਜਾਬ ਦੇ ਬੱਚਿਆਂ ਦੀ ਬਹੁਤ ਵੱਡੀ ਮਤਲਬ ਰਿਸਪੈਕਟੇਬਲ ਪੋਜੀਸ਼ਨਾਂ ਜਿਹੜੀਆਂ ਹਾਸਲ ਕਰ ਸਕਦੇ ਆ।
ਰੋਟਰੀ ਕਲੱਬ ਬੰਗਾ ਗਰੀਨ ਦੇ ਸਮੂਹ ਮੈਂਬਰਾਂ ਦਾ ਮੈਂ ਧੰਨਵਾਦ ਕਰਦਾ, ਜਿਹੜੇ ਸਿੱਖ ਨੈਸ਼ਨਲ ਕਾਲਜ ਬੰਗਾ ਦੀ ਗਰਾਊਂਡ ਵਿਖੇ ਆਏ।
ਉਹਨਾਂ ਦਾ ਉਪਰਾਲਾ ਹੈ ਵੀ ਜਿਹੜੇ ਬੱਚੇ ਨਾਮ ਕਮਾ ਰਹੇ ਆ ਖੇਤਰ ਖੇਡਾਂ ਦੇ ਖੇਤਰ ਵਿੱਚ, ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇ। ਸਨਮਾਨ ਤੋਂ ਭਾਵ ਜੋ ਅਸੀਂ ਇਹਨਾਂ ਨੂੰ ਦੇ ਰਹੇ ਆ, ਇਹਨਾਂ ਦੇ ਉਹਨਾਂ ਦੇ ਸਾਹਮਣੇ ਕੁਝ ਵੀ ਨਹੀਂ ਆ, ਪਰ ਜਿਹੜੇ ਜਦੋਂ ਵੱਡੇ ਭਰਾ, ਵੱਡੇ ਬਾਪ ਸਮਾਨ ਸਾਰੇ ਆ ਕੇ ਪਿਆਰ, ਉਹਨਾਂ ਨੂੰ ਸਤਿਕਾਰ, ਉਹਨਾਂ ਨੂੰ ਅਸ਼ੀਰਵਾਦ ਦਿੰਦੇ ਆ, ਤਾਂ ਬੱਚਿਆਂ ਦਾ ਮਨੋਬਲ ਵੱਧਦਾ ਆ। ਤੁਸੀਂ ਦੇਖੋ, ਅੱਜ ਪੂਰੀ ਗਰਾਊਂਡ ਜਿਹੜੀ ਬੱਚਿਆਂ ਨਾਲ ਭਰੀ ਆ, ਖੇਡ ਰਹੇ ਆ ਔਰ ਬੱਚੇ ਦੇਖ ਰਹੇ ਆ ਕਿ ਅੱਜ ਇਹ ਕੀ ਫੰਕਸ਼ਨ ਹੋ ਰਿਹਾ। ਉਹਨਾਂ ਦੇ ਮਨ 'ਚ ਵੀ ਆ ਰਿਹਾ, ਹੋ ਸਕਦਾ ਅਸੀਂ ਵਧੀਆ ਕੰਮ ਕਰਾਂਗੇ, ਅਗਲੀ ਵਾਰੀ ਸਾਡਾ ਨਾਮ ਹੋਵੇ। ਸੋ ਇਹ ਜਿਹੜਾ ਰੋਟਰੀ ਕਲੱਬ ਬੰਗਾ ਗਰੀਨ ਆ, ਬਾਗੀ ਸਾਹਿਬ ਜਿਨ੍ਹਾਂ ਦੇ ਇਸ ਸਮੇਂ ਮੈਂ ਕਹਿ ਸਕਦਾ, ਮੈਂ ਤਾਂ ਇਹਨਾਂ ਦਾ ਧੰਨਵਾਦ ਕਰਦਾ। ਸਾਨੂੰ ਸੁੱਤੇ ਪਿਆਂ ਨੂੰ ਵੀ ਘਰੋਂ ਉਠਾ ਲੈਂਦੇ ਆ ਔਰ ਦਿਨ ਰਾਤ ਮਿਹਨਤ ਕਰਨ ਲੱਗੇ ਆ। ਕੱਲਾ ਖੇਡਾਂ ਦੇ ਮੁਕਾਮ 'ਚ ਨਹੀਂ, ਸਿਹਤ ਪੱਖੋਂ, ਹਰ ਤਰ੍ਹਾਂ ਪੌਦੇ ਲਾਉਣ ਪੱਖੋਂ, ਹਰ ਪਾਸੇ ਆਪਣਾ ਯੋਗਦਾਨ ਬਣਾ ਰਹੇ ਆ ਔਰ ਸਾਡਾ ਸਾਥ ਮਾਹੀ ਸਾਹਿਬ ਦੇ ਰਹੇ ਆ ਇੱਥੇ ਦੀਆਂ ਖਬਰਾਂ ਨੂੰ ਦੂਰ ਦਰਾਡੇ ਤੱਕ ਪਹੁੰਚਾ ਕੇ। ਸੋ ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ, ਅੱਜ ਜਿਹੜੀ ਬੱਚਿਆਂ ਨੂੰ ਅੱਜ ਸਨਮਾਨਿਤ ਕੀਤਾ ਗਿਆ, ਮੈਂ ਰੋਜ਼ ਦੇਖਦਾ ਇਹਨਾਂ ਦੇ ਫਾਦਰ ਸਾਹਿਬ ਇਹਨਾਂ ਨੂੰ ਮੋਟਰਸਾਈਕਲ ਤੇ ਲੈ ਕੇ ਆਉਂਦੇ ਆ। ਜਿੱਦਣ ਉਹ ਨਹੀਂ ਹੁੰਦੇ, ਬੇਟੀਆਂ ਘੱਟੋ ਘੱਟ ਛੇ ਤੋਂ ਸੱਤ ਕਿਲੋਮੀਟਰ ਸਾਈਕਲ ਤੇ ਆਉਂਦੀਆਂ। ਇਸ ਤਰ੍ਹਾਂ ਉਹਨਾਂ ਦੇ ਮਨ ਵਿੱਚ ਇੱਕ ਚਾਅ ਆ ਕੁਛ ਆਪਣੇ ਪਰਿਵਾਰ ਲਈ, ਆਪਣੇ ਪਿੰਡ ਲਈ, ਆਪਣੇ ਸ਼ਹਿਰ ਲਈ, ਆਪਣੇ ਦੇਸ਼ ਲਈ ਕਰਨੇ ਦਾ। ਮੈਂ ਸਮਝਦਾ ਸਰਕਾਰਾਂ ਬਹੁਤ ਕੋਸ਼ਿਸ਼ ਕਰ ਰਹੀਆਂ, ਕੋਈ ਸ਼ੱਕ ਨਹੀਂ, ਪਰ ਜਿਸ ਲੈਵਲ ਤੇ ਅੱਜ ਅਸੀਂ ਖੜ੍ਹੇ ਹਾਂ, ਜਿਸ ਲੈਵਲ ਤੇ ਅੱਜ ਬੱਚਿਆਂ ਦੇ ਨਾਲ ਅਸੀਂ ਖੜ੍ਹੇ ਹਾਂ, ਇੱਥੇ ਸਰਕਾਰ ਨਹੀਂ ਆ ਸਕਦੀ, ਇੱਥੇ ਤਾਂ ਅਸੀਂ ਲੋਕਲ ਹੀ ਆ ਸਕਦੇ ਹਾਂ। ਹਾਂ, ਇਹਨਾਂ ਨੂੰ ਇੰਨਾ ਅਸੀਂ ਸਮਰੱਥ ਬਣਾਵਾਂਗੇ, ਕੱਲ੍ਹ ਨੂੰ ਅੱਗੇ ਜਾ ਕੇ ਇਹਨਾਂ ਨੂੰ ਸਰਕਾਰ ਨੇ ਇਹਨਾਂ ਦੀ ਬਾਂਹ ਫੜਨੀ ਆ। ਸੋ ਆਖਰ ਵਿੱਚ ਮੈਂ ਪੂਰੀ ਰੋਟਰੀ ਕਲੱਬ ਬੰਗਾ ਗ੍ਰੀਨ ਦੀ ਟੀਮ ਦਾ, ਕੋਚ ਸਾਹਿਬਾਨਾਂ ਦਾ, ਇਹਨਾਂ ਬੱਚਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਅੱਜ ਮੌਕਾ ਦਿੱਤਾ ਕਿ ਅਸੀਂ ਉਹਨਾਂ ਦੇ ਵਿੱਚ ਖੜ੍ਹੇ ਹਾਂ। ਧੰਨਵਾਦ ਜੀ।
ਅਹ ਪਹਿਲਾਂ ਤਾਂ ਮੈਂ ਰੋਟਰੀ ਗ੍ਰੀਨ ਕਲੱਬ ਵਾਲਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪੇ ਹੀ ਆਪ ਮੁਹਾਰੇ ਹੀ ਸਾਰਾ ਕੁਛ ਦੇਖ ਕੇ ਅਤੇ ਕੁਛ ਕਹਿਣ ਦੀ ਗੱਲ ਨਹੀਂ ਛੱਡੀ ਹੈਗੀ, ਜੋ ਹੈਲਪ ਕਰ ਰਹੇ ਨੇ, ਹੋਰ ਵੀ ਬਹੁਤ ਬ- ਉਚੇਚੇ ਤੌਰ ਦੇ ਉੱਤੇ ਕਰ ਰਹੇ ਨੇ। ਮੈਂ ਪਹਿਲਾਂ ਤਾਂ ਧੰਨਵਾਦ ਕਰਦਾ ਪ੍ਰਧਾਨ ਸਾਹਿਬ ਬਾਗੀ ਜੀ ਦਾ, ਜਿਨ੍ਹਾਂ ਨੇ ਇਹ ਉੱਦਮ ਕਰਕੇ ਨਾਲ ਸਾਰੇ ਮੈਂਬਰਾਂ ਨੂੰ, ਸਮੂਹ ਮੈਂਬਰ ਸਾਹਿਬਾਨ ਨੂੰ, ਪਰਮਜੀਤ ਜੀ, ਜੀਵਨ ਜੀ, ਮਾਸਟਰ ਜੀ, ਪਾਂਧੀ ਸਾਹਿਬ, ਸਾਡੇ ਬੜੇ ਭਾਜੀ ਭੁੱਲਰ ਸਾਹਿਬ ਅਤੇ ਬਿੰਦੂ ਜੀ, ਸਾਡੇ ਖੇਲੋ ਇੰਡੀਆ ਦੇ ਕੋਚ ਲਵਪ੍ਰੀਤ ਕੌਰ ਜੀ, ਇਹਨਾਂ ਦੀ ਹਾਜ਼ਰੀ ਵਿੱਚ ਆ ਕੇ ਬੱਚਿਆਂ ਦਾ ਸਨਮਾਨ ਕੀਤਾ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਇੱਦਾਂ ਹੀ ਅਸੀਂ ਹੋਰ ਬੁਲੰਦੀਆਂ ਕਰਦੇ ਕਤਰਦੇ ਹੀ ਅਤੇ ਬੱਚਿਆਂ ਨੂੰ ਕੋਸ਼ਿਸ਼ ਕਰਾਂਗੇ ਵੀ ਇੰਡੀਆ ਦੇ ਵਿੱਚ ਗੋਲਡ ਮੈਡਲ ਲੈ ਕੇ, ਜਿੱਦਾਂ ਇਹ ਇੰਦਰਜੋਤ ਕੌਰ ਇਸ ਵੇਲੇ ਨਾਰਥ ਜ਼ੋਨ ਦੇ ਵਿੱਚ ਪੰਦਰਾਂ ਸੌ ਮੀਟਰ 'ਚ ਗੋਲਡ ਮੈਡਲ ਲੈ ਕੇ ਆਈ ਸੀ ਅਤੇ ਚਾਰ ਸੌ ਗੁਣਾ ਸੌ ਮੀਟਰ ਵਿੱਚ ਇਹ ਥਰਡ ਮੈਡਲ ਲੈ ਕੇ ਆਂਦਾ। ਅਤੇ ਇਸ ਤੋਂ ਬਾਅਦ ਇਹਦੇ ਜ਼ਿਆਦਾ ਉਪਲਬਧੀ ਅਸੀਂ ਇਹ ਦੇਖਦੇ ਹਾਂ ਖੇਲੋ ਇੰਡੀਆ ਦੇ ਵਿੱਚ, ਜੋ ਕਿ ਇਹੀ ਦੋ ਵਾਰੀ ਖੇਲੋ ਇੰਡੀਆ ਖੇਲ ਕੇ ਆਈ ਆ, ਸਾਡੇ ਜ਼ਿਲ੍ਹੇ ਦਾ ਮਾਣ। ਨਹੀਂ ਤਾਂ ਤਕਰੀਬਨ ਤਕਰੀਬਨ ਗਿਆਰਾਂ ਬੱਚੇ ਹੀ ਸਿਲੈਕਟ ਹੋਏ ਸੀ ਪੂਰੇ punjab ਦੇ ਵਿੱਚ। ਉਹਨਾਂ ਦੇ ਵਿੱਚੋਂ ਇੰਦਰਜੋਤ ਕੌਰ ਆ ਅਤੇ ਯੂਨੀਵਰਸਿਟੀ ਵੀ ਇਹ ਅਸਾਮ ਦੇ ਵਿੱਚ ਖੇਲ ਕੇ ਆਈ ਆ। ਕੋਂਬੇ ਟੂਰ ਦੇ ਵਿੱਚ ਵੀ ਨੈਸ਼ਨਲ ਟੂਰ ਲਾਇਆ। ਜਿਹੜੇ ਨੈਸ਼ਨਲ ਟੂਰ ਖੇਲੋ ਇੰਡੀਆ ਦੇ, ਇਹਦੇ ਵਿੱਚ ਸਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਜਿਹੜੇ ਨੈਸ਼ਨਲ ਟੂਰ ਅਸੀਂ ਆਪਣੇ ਪੱਧਰ 'ਤੇ ਲਾਉਂਦੇ ਹਾਂ, ਨਾ ਤਾਂ ਕੋਈ ਫਾਊਂਡੇਸ਼ਨ ਮਦਦ ਕਰਦੀ ਆ, ਨਾ ਸਾਨੂੰ ਕਿਤੇ ਕਿਰਾਇਆ ਦਿੱਤਾ ਜਾਂਦਾ। ਅੱਜ ਅਸੀਂ ਦੁਬਾਰਾ ਫੇਰ ਮੈਂ ਰੋਟਰੀ ਕਲੱਬ ਗਰੀਨ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਇਹ ਇਹੋ ਜਿਹੇ ਮੱਲਮ ਆ ਵੀ ਜਿਹੜੀ ਇਹ ਬਾਰ-ਬਾਰ ਇਹ ਲਾਉਂਦੇ ਵੀ ਰਹਿਣਗੇ ਔਰ ਸਾਨੂੰ ਮਾਣ ਹੁੰਦਾ ਰਹੇਗਾ। ਅਸੀਂ ਗਾਹਾਂ ਤੋਂ ਇਹੀ ਉਮੀਦ ਕਰਦੇ ਹਾਂ ਵੀ ਇਹ ਦੁਬਾਰਾ ਫੇਰ ਇੱਦਾਂ ਬੱਚੇ ਕੋਈ ਮੈਡਲ ਲੈ ਕੇ ਆਉਣਗੇ। ਸਾਡੀ ਕੋਸ਼ਿਸ਼ ਰਹੇਗੀ ਕਿ ਇਹ ਲੈ ਕੇ ਆਉਣਗੇ ਮੈਡਲ ਔਰ ਅਸੀਂ ਇਹਨਾਂ ਨੂੰ ਮਿਹਨਤ ਵੀ ਕਰਾਵਾਂਗੇ ਤਾਂ ਜੋ ਇਹ ਆਉਣ ਵਾਲੇ ਭਵਿੱਖ ਦੇ ਵਿੱਚ ਚੰਗੀਆਂ ਪਲਾਂਘਾਂ ਮਾਰਨ। ਅਤੇ ਇਸੇ ਤਰ੍ਹਾਂ ਹੋਰ ਵੀ ਬੱਚੇ ਨੂੰ ਮੈਂ ਸਾਰਿਆਂ ਨੂੰ ਇਹੀ ਕਹੂੰਗਾ ਵੀ ਜਿਸ ਤਰ੍ਹਾਂ ਇਹਨਾਂ ਦਾ ਸਨਮਾਨ ਕੀਤਾ ਜਾਂਦਾ, ਤੁਹਾਡਾ ਵੀ ਹੋਏਗਾ, ਤੁਸੀਂ ਵੀ ਵੱਧ ਚੜ੍ਹ ਕੇ ਹਿੱਸਾ ਲਓ। ਸਾਡੇ ਕੋਲ ਸਿਮਰਨ ਆ, ਬ੍ਰਹਮਜੋਤ ਆ, ਤਕਰੀਬਨ ਤਕਰੀਬਨ ਸਾਡੇ ਸੈਂਟਰ ਦੇ ਬੰਗਿਆਂ ਦੇ ਐਸ ਐਕਤੀ punjab ਲੈਵਲ ਦੇ ਪੰਦਰਾਂ ਕੁ ਗੋਲਡ ਮੈਡਲ ਸੀਗੇ, ਤੇਰ੍ਹਾਂ ਕੁ ਸਿਲਵਰ ਮੈਡਲ ਅਤੇ ਛੇ ਬਰੋਂਜ਼ ਮੈਡਲ। ਜਦ ਕਿ ਆਮ ਸੈਂਟਰਾਂ ਦੀ ਕਹਾਣੀ ਉਲਟ ਹੁੰਦੀ ਆ, ਤੇਰ੍ਹਾਂ ਚੌਦਾਂ ਬਰੋਂਜ਼ ਹੁੰਦੇ ਆ ਅਤੇ ਪੰਜ ਚਾਰ ਗੋਲਡ ਹੁੰਦੇ ਆ। ਇਸ ਕਰਕੇ ਮੈਂ ਇਹਨਾਂ ਸਾਰਿਆਂ ਨੂੰ, ਬੱਚਿਆਂ ਨੂੰ, ਖਿਡਾਰੀਆਂ ਨੂੰ ਵਧਾਈ ਦਾ ਪਾਤਰ ਹੈਗੇ ਆ ਇਹ ਸਾਰੇ, ਜੋ ਅਸੀਂ ਜਿੰਨੀ ਕੁ ਵੀ ਮਿਹਨਤ ਕਰਾਉਂਦੇ ਹਾਂ ਇਹ ਉਹਨਾਂ ਨੂੰ ਫਲ ਦੇ ਰਹੇ ਨੇ ਅਤੇ ਸਾਡਾ ਨਾਮ ਵੀ ਕਰ ਰਹੇ ਨੇ, ਇਲਾਕੇ ਦਾ ਨਾਮ ਕਰ ਰਹੇ ਨੇ, ਸਾਡੇ ਜ਼ਿਲ੍ਹੇ ਦਾ ਨਾਮ ਕਰ ਰਹੇ ਨੇ। ਖਾਸ ਕਰਕੇ ਰੋਟਰੀ ਕਲੱਬ ਗਰੀਨ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ, ਅਸੀਂ ਇਹਨਾਂ ਦੇ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। Thank you very much. ਸਰਕਾਰ ਵੱਲੋਂ ਫਿਲਹਾਲ ਕੋਈ ਸ਼ੱਕ ਨਹੀਂ ਹੈਗੀ, ਜੋ ਚੀਜ਼ ਮੰਗਦੀ ਉਹ ਦਿੰਦੇ ਆ, ਪਰ ਲੇਕਿਨ ਜੋ ਫਾਊਂਡੇਸ਼ਨਾਂ ਦੇ ਵਿੱਚ ਸਰਕਾਰ ਦਾ ਕੋਈ ਆਧਾਰ ਨਹੀਂ ਹੁੰਦਾ ਹੈਗਾ। ਪਰ ਫਿਰ ਵੀ ਜਿੱਦਾਂ ਖੇਡਾਂ ਵਤਨ punjab ਦੀਆਂ ਪਿਛਲੇ ਸਾਲ ਹੋਈਆਂ, ਉਹਨਾਂ ਨੇ ਦਸ ਹਜ਼ਾਰ, ਸੱਤ ਹਜ਼ਾਰ, ਪੰਜ ਹਜ਼ਾਰ ਇਨਾਮ ਸੀ, ਉਹ ਇੱਕਦਮ ਸਹੀ ਟਾਈਮ ਦੇ ਉੱਤੇ ਸਾਰੇ ਬੱਚਿਆਂ ਨੂੰ, ਪੂਰੇ punjab ਦੇ ਬੱਚਿਆਂ ਨੂੰ ਮਿਲਿਆ। ਔਰ ਹੋਰ ਵੀ ਆ ਬੈਂਕ ਚੱਲਦੇ ਆ, ਕਾਫੀ ਸਹੂਲਤਾਂ ਆ ਇਸ ਵੇਲੇ। ਜੋ ਪਿਛਲੀਆਂ ਸਰਕਾਰਾਂ 'ਤੇ ਨਹੀਂ ਜ਼ਿਆਦਾ ਕੁਛ ਹੋ ਸਕਿਆ, ਇਹ ਸਰਕਾਰ ਬਹੁਤ ਜ਼ਿਆਦਾ ਧਿਆਨ ਦੇ ਰਹੀ ਆ। ਹੁਣ ਨਰਸਰੀਆਂ ਹੋਰ ਆ ਰਹੀਆਂ ਨੇ, ਸਪੋਰਟਸ ਦਾ ਖੇਤਰ ਉਮੀਦ ਕਰਦੇ ਹਾਂ ਕਿ ਬਹੁਤ ਬੜਾ ਹੋ ਜਾਊਗਾ। ਜਿੱਦਾਂ ਪਹਿਲਾਂ ਸਾਡਾ punjab ਸੀਗਾ, ਜੋ ਸਾਡੇ ਵੇਲੇ punjab ਸੀ, ਅਸੀਂ ਜਿਸ ਤਰ੍ਹਾਂ ਮਿਹਨਤ ਕਰਕੇ punjab ਨੂੰ ਪਹਿਲੇ ਨੰਬਰ 'ਤੇ ਲੈ ਕੇ ਆਏ ਹਾਂ, ਲੱਗਦਾ ਵੀ ਆਉਣ ਵਾਲੇ ਅਗਲੇ ਸਾਲ ਦੇ ਵਿੱਚ ਵੀ punjab ਉਸ ਚੀਜ਼ 'ਤੇ ਪਹੁੰਚਿਆ ਜਾਊਗਾ। Thank.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਾਗੀ ਭਾਜੀ, ਆਪਣੇ ਪ੍ਰਧਾਨ ਸਾਹਿਬ ਤੇ ਔਨ ਸਾਰੀ ਟੀਮ ਇਹਨਾਂ ਦੀ, ਆਲ ਟੀਮ ਹਨ ਰੋਟਰੀ ਕਲੱਬ ਬੰਗਾ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਜਿੱਦਾਂ ਨਾ ਸਾਡੀਆਂ ਇਹ ਦੋਨੇ ਕੁੜੀਆਂ ਖੇਡਦੀਆਂ, ਇਹਨਾਂ ਨੂੰ ਜਾਗ ਲਾਉਣ ਵਾਲੀ ਸਾਡੀ ਕੁੜੀ ਬ੍ਰਹਮਜੋਤ ਆ, ਉਹਨੇ ਸਭ ਤੋਂ ਪਹਿਲਾਂ ਸਟੇਟ ਵੱਲੋਂ ਮੈਡਲ ਲਏ। ਤੇ ਇੱਕ ਕੁੜੀ ਹੋਰ ਆ ਇਹਨਾਂ ਕੋਲ, ਸਿਮਰਨ ਆਪਣੇ ਕੁੜੀ, ਬਹੁਤ ਵਧੀਆ, ਉਹ ਵੀ ਯਾਨੀ ਕਿ ਇਸ ਟਾਈਮ ਸਟੇਟ ਲੈਵਲ ਦੀ, ਨਾਰਥ ਇੰਡੀਆ ਲੈਵਲ ਦੀ ਕੁੜੀ ਆ। ਇਹ ਚਾਰ ਕੁੜੀਆਂ ਜਿੱਦਾਂ ਆਪਣੇ ਇੱਥੇ ਸਾਡੇ ਜ਼ਿਲ੍ਹੇ ਨੂੰ ਮਾਣ ਮਾਣ ਆ ਨਾ, ਇੱਦਾਂ ਹੀ ਕਿਤੇ ਇਹਨਾਂ ਨੂੰ ਦੇਖ ਕੇ ਹੋਰ ਮੁੰਡੇ ਅਤੇ ਕੁੜੀਆਂ ਇਹਨਾਂ ਵੱਲ ਦੇਖ ਕੇ, ਜਿੱਦਾਂ ਇਹ ਪ੍ਰੈਕਟਿਸ ਕਰਦੀਆਂ, ਇਹਨਾਂ ਵੱਲ ਦੇਖ ਕੇ ਵਧੀਆ ਪ੍ਰੈਕਟਿਸ ਕਰਨ ਅਤੇ ਇਹਨਾਂ ਵਾਂਗੂ ਪੂਰਾ ਪ੍ਰਾਪਤੀਆਂ ਕਰ ਸਕਦੇ ਆ। ਪਰ ਜਿੱਦਾਂ ਨਾ ਹੁਣ ਇਹ ਸਟੇਟ ਲੈਵਲ ਦੀਆਂ, ਨਾਰਥ ਇੰਡੀਆ ਲੈਵਲ 'ਚ ਬੱਚੀਆਂ ਖੇਡ ਆਉਂਦੀਆਂ ਹੈ ਨਾ, ਇਹਨਾਂ ਨੂੰ ਸਰਕਾਰ ਵੱਲੋਂ ਅਤੇ ਜਾਂ ਫੈਡਰੇਸ਼ਨ ਵੱਲੋਂ ਕੋਈ ਸਹੂਲਤ ਨਹੀਂ ਇੰਨੀ ਮਿਲਦੀ।
ਹਨਾ, ਕੋਈ ਵੀ ਨਾਮ ਇਹ ਮਿਲਣਾ ਚਾਹੀਦਾ ਜੀ, ਸਰਕਾਰ ਨੂੰ ਜ਼ਰੂਰ ਦੇਣਾ ਚਾਹੀਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਵਜੋਤ।